ਤੇ ਤੁਸੀਂ ਕਦੇ ਮਾਮਾ ਨੇ ਇੱਥੇ ਜਾਂ ਕਿਸੇ ਪਿਓਾਂ ਨੇ ਜਾਂ ਕਿਸੇ ਇਨਸਾਨਾਂ ਨੇ ਆਪਣੇ ਜਵਾਕ ਨੂੰ ਆਹ ਆ ਲਾਸੀ-ਸੀਸੀ ਪੀਤੋਂ ਰੋਕਿਆ ਕਦੇ ਆ ਜਿੰਨੇ ਸੁਟਿਆ ਕੋਕੇ ਕੋਲੇ ਆ ਸੁਡਨਾ ਚਾਕਲੇਟਾਂ ਸੁਡਨਾ ਟੌਫੀਆਂ ਇੱਕ ਮਿੰਟ ਬਾਈ ਜੀ ਕੋਲ ਜੀ ਦੇ ਵਿੱਚ ਜਿਹੜਾ ਕੈਮੀਕਲ ਪਾਇਆ ਜਾਂਦਾ ਨਸਿਆਂ 'ਚ ਸਾਥ ਪਾਈ ਜਾਂਦਾ ਕਿਉਂ ਆਪਾਂ ਤੋਂ ਪੁਰਾਣੇ ਬਜ਼ੁਰਗਾਂ ਨੂੰ ਸੁਣਦੇ ਆਏ ਆਂ ਵੀ ਜਦੋਂ ਪੁਰਾਣੇ ਬਜ਼ੁਰਗ ਕਦੇ ਕਈ ਵਾਰੀ ਨਾ ਹੀ ਬੂਹ ਖਾਂਦੇ ਹੁੰਦੇ ਸੀਗੇ ਮਾੜੀ ਮੋਢੀ ਉਂਗਲਾਂ ਦੇ ਪੋਤੇ ਨੂੰ ਛਿਤਾ ਦੁੰਦੇ ਤੇ ਪੋਤਾ ਬਾਬਾ ਬਾਬਾ ਰੋਣਾ ਕਰਦਾ ਮਗਰੀ ਤੁਰਿਆ ਫਿਰਦਾ ਰਹਿੰਦਾ ਸੀ ਉਹੀ ਚੀਜ਼ ਇਹ ਹੈ ਇਹਨਾਂ ਅਜਿਹੇ ਜਿੰਨੇ ਤੁਸੀਂ ਜਿੰਨੇ ਠੰਡੇ ਦੀ ਪੀਨੇ ਹੋ ਜਿੰਨੀਆਂ ਤੁਸੀਂ ਟੌਫੀਆਂ ਚਾਕਲੇਟਾਂ ਖਾਣੇ ਹੋ ਇਹਨਾਂ ਦੇ ਬੱਚੇ ਵੀ ਸਾਹਤ ਪਾਇਆ ਜਾ ਰਹੇ ਹੈ ਇਹ ਬਹੁਤ ਵੱਡੇ ਪੱਧਰ ਤੇ ਤੁਹਾਡੀਆਂ نسلਾਂ ਨੂੰ ਕਿਵੇਂ ਤਬਾਹ ਕਰਦਾ ਹੈ ਕੀ ਇਹਦੇ ਸਵਾਲ ਹੁੰਦਾ ਵੀ ਕਫੀਨ ਕੀ ਹੁੰਦਾ ਤੇ ਇਹ ਇੱਕ ਫੀਨ ਦੁਕਾਨਾਂ ਤੋਂ ਆਮ ਮਿਲਦੀ ਹੈ ਆਮ ਐ ਇਹਦੇ ਕੋਈ ਰੋਗ ਟੋਕ ਨਹੀਂ ਨਸ਼ੇ ਨਹੀਂ ਕੋਈ ਰੋਗ ਟੋਕ ਨਹੀਂ ਕਿੱਥੋਂ ਦੀ ਲੋਕਾਂ ਦਾ ਨਸ਼ਾ ਨੂੰ ਯਾਰ ਤੁਹਾਨੂੰ ਭਰਾਵੋ ਤੁਹਾਨੂੰ ਬੇਨਤੀ ਹੈ ਜੇ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ ਆਪਣੇ ਜਵਾਗ ਦੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਆ ਘਰਾਂ ਨੂੰ ਪਰਦੇ ਆਓ ਘਰਾਂ ਨੂੰ ਪਰਦੇ ਤੋਂ ਭਾਗਾ ਕਰੇ ਕੋਈ ਲਵੇਰਾ ਰੱਖੋ ਪਸ਼ੂ ਰੱਖੋ ਕੋਈ ਮੱਝ ਰੱਖੋ ਕੋਈ ਦੁੱਧ ਦਾ ਕੋਈ ਦਹੀਂ ਆ ਘਿਓ ਆ ਮੱਖਣਾ ਲੱਸੀ ਆ ਉੱਥੇ ਆ ਜਾਓ ਜੇ ਬਚਣਾ ਹੈ ਬਾਜ਼ਾਰਾਂ ਦੇ ਵਿੱਚ ਕੋਈ ਵੀ ਚੀਜ਼ ਲੈਣੀ ਸ਼ਾੜ ਦਿਓ ਪਾਣੀ ਸ਼ਾੜ ਦਿਓ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਬਣੀ ਹੈ ਰਾਜਪ ਸਰਕਾਰ ਦੇ ਵਿੱਚ ਸਿਹਤ ਮੰਤਰੀ ਬਣਾਇਆ ਉਹਨੇ ਕੱਲ ਜਿਹੜਾ ਬੰਦਾ ਬਣਾਇਆ ਪਤਾ ਜਿਹੜਾ ਬੰਦਾ ਕਹਿੰਦਾ ਸੀਗਾ ਵੀ ਜਿੰਨੇ ਫਾਸਟ ਫੂਡ ਬਣਾਉਂਦੇ ਆ ਆ ਜਿੰਨੇ ਪੀਜੇ ਬਰਗਰ ਬਣਾਉਣ ਵਾਲੇ ਬੰਦੇ ਆ ਲੈ ਜੇ ਕੋਰਕਰੇ ਜੋ ਵੀ ਹੈਗੇ ਆ ਜਿੰਨਾ ਛੇਤੀ ਹੋ ਸਕੇ ਅਮਰੀਕਾ 'ਚ ਬਾਹਰ ਭਾਜੋ ਤੁਸੀਂ ਸਾਡੇ ਲੋਕਾਂ ਨੂੰ ਜਵਾਕਾਂ ਨੂੰ ਮਾਰ ਰਹੇ ਆ ਅਮਰੀਕਾ ਦੀ ਪਾਲਿਸੀ ਆ ਕੱਲ ਦੀ ਉਹ ਬੰਦਾ ਅਮਰੀਕਾ ਸਰਕਾਰ ਦਾ ਮੰਤਰੀ ਬਣਾ ਸਿਹਤ ਮੰਤਰੀ ਜੇ ਅਮਰੀਕਾ ਵਰਗੇ ਮੁਲਕ ਜਿਹੜੇ ਚੱਲਦੇ ਇਹਨਾਂ ਕੰਪਨੀਾਂ ਦੇ ਸਿਰਾਂ ਤੇ ਆ ਜੋ ਆਪਣੇ ਜਵਾਕਾਂ ਨੂੰ ਆਪਣੀਆਂ ਨਸਲਾਂ ਨੂੰ ਆਪਣੇ ਲੋਕਾਂ ਨੂੰ ਬਚਾਉਣ ਲਈ ਆ ਫਾਸਟ ਫੂਡ ਬਣਾਉਣ ਵਾਲੀਆਂ ਕੰਪਨੀਆਂ ਜੰਕ ਫੂਡ ਬਣਾਉਣ ਵਾਲੀਆਂ ਕੰਪਨੀਆਂ ਆ ਗੋਲਡਰੈਕ ਬਣਾਉਣ ਵਾਲੀਆਂ ਕੰਪਨੀਆਂ ਨੂੰ ਭਜਾ ਸਕਦੇ ਆ ਤੇ ਅਸੀਂ ਕਿਉਂ ਨਹੀਂ ਬਈ ਐਂ ਤਾਂ ਮੰਨਦੇ ਨਾ ਵੀ ਅਮਰੀਕਾ ਬਹੁਤ ਅਕੀਲੇ ਲੋਕ ਆ ਸੂਝਵਾਨ ਲੋਕ ਆ ਬਹੁਤ ਅੱਗੇ ਸੋਚਦੇ ਆ ਅੱਗੇ ਸਾਡੀਆਂ ਮਾਵਾ ਘਰੇ ਫਿਰਦੀਆਂ ਸਾਡੀਆਂ ਬੁੜੀਆਂ ਕੋਲੇ ਸਾਡੀਆਂ ਮਾਵਾ ਕੋਲੇ ਬੱਚਾ ਪੈਦਾ ਹੋ ਜਾਂਦਾ ਸੀ ਦਾਈਆਂ ਦਾਈਆਂ ਹੀ ਘਰੇ ਆ ਕੇ ਜਵਾਬ ਜੰਮ ਜਾਂਦੇ ਨਾ ਸੀ ਹੁਣ ਪਹਿਲੀ ਗੱਲ ਤਾਂ ਇਹ ਆ ਵਿਆਹ ਤੋਂ ਬਾਅਦ 5-4 ਸਾਲ ਬਾਅਦ ਦਵਾਈ ਦੇਣੀ ਪੈਂਦੀ ਆ ਫੇਰ ਕਹਾਂ ਜਵਾਬ ਪੈਦਾ ਹੁੰਦਾ ਉਹ ਵੱਡੇ ਆਪਰੇਸ਼ਨ ਨਾਲ ਹੁੰਦਾ ਉਹ ਕਹਾਂ ਵਿਆਹ ਪਹਿਲਾਂ ਹੁੰਦਾ ਬਿਮਾਰ ਜਾਣਦੇ ਜਵਾਬ ਦੇ ਟੀਕੇ ਗੋਲੀਆਂ ਦਵਾਈਆਂ ਲੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਕਿਉਂ ਆ ਗਿਆ ਭਾਈ ਅੱਗੇ ਸਾਡੇ ਬਜ਼ੁਰਗਾਂ ਦੀ 80 80 90 90 ਸਾਲ ਦੀ ਉਮਰਾਂ ਗੁੱਦਾਂ ਗਾੜ ਨਹੀਂ ਲੁਕਦਾ ਕੋਈ ਗੋਡਾ-ਮੋਡਾ ਨਹੀਂ ਲੁਕਦਾ ਕੋਈ ਨਿਗਰਾਨੀ ਨਹੀਂ ਕਰਦੀ ਹੁਣ ਉਹ ਕਿੱਥੇ ਰਹਿ ਗਈ 50 ਸਾਲ 60 ਸਾਲ ਜਿਹੜੀਆਂ ਯਾਰਾਂਾਂ ਕਿੱਥੇ ਉੱਡ ਗਈਆਂ ਖੁਸ਼ੀਆਂ ਹਾਸੇ ਖੇੜੇ ਕਿੱਥੇ ਉੱਡ ਗਏ ਉਹ ਐਡੇ ਜੁੱਸੇ ਐਨਾ ਸੇਤਾ ਕਿੱਥੇ ਗੰਨਾ ਜੇ ਆਹ ਲੇਹੜ ਕੁੜਕਲੇ ਖਾਵਾਓਗੇ ਜਵਾਕਾਂ ਦੇ ਆ ਪਿਆਓਗੇ ਏਕ ਦਾਰੇ ਵਰਗੇ ਜੰਮਣ ਜਾਂ ਜਾ ਕੇ ਜਵਾਕ ਸੁਣੇ Olay! <laughs>